ਬਿਲਕੁਲ
ਵਾਲੇ ਪਾਸੇ ਨੂੰ ਪ੍ਰਸ਼ਾਸਨ ਨੂੰ ਕਰ ਰਿਹਾ ਹੈ, ਰਿਕਵੈਸਟ ਕਰ ਰਿਹਾ ਹੈ, ਇੱਧਰ ਸਾਡਾ ਮੋਰਚਾ ਹੈ, ਮੋਰਚੇ ਦੇ ਵਿੱਚ ਗੋਲੇ ਸੁੱਟੇ ਨਾ ਜਾਣ। ਮੈਂ ਮੇਰੇ ਜਥੇਦਾਰਾਂ ਨੂੰ ਬੇਨਤੀ ਕਰ ਰਿਹਾ ਹਾਂ, ਜਥੇਦਾਰ ਜੀ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਇੱਥੇ ਗੱਡੇ ਪੈਟਰੋਲ ਤੋਂ ਵੱਧ ਅੱਗ ਭੜਕਦੀ ਹੋਇਆ ਕਰਦੀ ਹੈ।
ਬਿਲਕੁਲ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉੱਥੇ ਹੀ ਗੋਲੇ ਸੁੱਟੇ ਜਾ ਰਹੇ ਨੇ।
ਜੋ ਗੱਡਿਆਂ ਦੇ ਵਿੱਚ ਕੈਮੀਕਲ ਹੈ, ਉਹਦੇ ਵਿੱਚ ਇੱਕ ਬਰੂਦ ਪੈਟਰੋਲ ਤੋਂ ਵੱਧ ਬਰੂਦ ਹੁੰਦਾ ਹੈ।
ਆ ਤੁਸੀਂ ਦੇਖ ਰਹੇ ਹੋ
ਇਹ ਤੁਹਾਡੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਖਾਲਸਾ ਜੀ, ਜਦੋਂ ਖਾਲਸਾ ਜੀ ਅੱਗੇ ਬੇਨਤੀ ਕੀਤੀ ਜਾਵੇ, ਖਾਲਸਾ ਤੁਹਾਨੂੰ ਹੁਕਮ ਕੀਤਾ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਕਿਹਾ ਜਾਂਦਾ ਹੈ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਦੀ ਸਵਾਰੀ ਕਰਦੇ ਆ ਨਾ ਇਹੋ ਜਿਹੀਆਂ ਲੈ ਜਾਣ।
ਇੱਕ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ ਉੱਥੇ ਹੀ ਗੋਲੇ ਸੁੱਟੇ ਜਾ ਰਹੇ ਨੇ।
ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ, ਪੰਡਾਲ ਦੇ ਵਿੱਚ ਆਓ।
ਆਹ ਦੇਖੋ, ਆਹ ਦੇਖੋ,
ਉਹ ਸਰਕਾਰ ਨੂੰ ਬੇਨਤੀ ਹੈ, ਦੇਖੋ ਬਈ ਗੁਰੂ ਮਹਾਰਾਜ ਦਾ ਸਰੂਪ ਹੈ, ਤੁਹਾਨੂੰ ਚਰਮਾ ਚਰਮਾ ਚੱਕਰ ਤੁਹਾਨੂੰ ਭੁਗਤਣਾ ਪਊਗਾ, ਤੁਹਾਡੇ ਨਾਲ ਸਾਨੂੰ ਭੁਗਤਣਾ ਪਊਗਾ ਭਰਾਵੋ। ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਸਮਝਦੇ ਨਾ? ਅਸੀਂ ਖਾਲਸਾ ਰੂਪ ਆ, ਇਹ ਨਾ ਕਰੋ ਤੁਸੀਂ ਕੰਮ, ਤੁਹਾਡੇ ਅਸੀਂ ਦੁਸ਼ਮਣ ਨਹੀਂ ਹੈਗੇ। ਹਾਂਜੀ, ਇਹ ਗੋਲਾ ਬਾਰੂਦ ਬੰਦ ਕਰ ਦਿਓ, ਬੇਨਤੀ ਹੈ ਤੁਹਾਡੀ ਅੱਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਪਿਆ ਹੋਇਆ ਹੈ, ਤੇ ਬਾਦਲਾਂ ਤੱਕ ਭੁਗਤਣਾ ਪਿਆ ਗਾ, ਤੇ ਸਾਰਿਆਂ ਨੂੰ ਭੁਗਤਣਾ ਪਿਆ ਗਾ। ਭਾਈ ਬੇਨਤੀ ਆ, ਇਹ ਜਵਾਬ ਬੰਦ ਕਰ ਦਿਓ, ਬੇਨਤੀ ਹੈ ਤੇ ਵੱਲੋਂ ਬੱਚੇ ਬੈਠੇ ਹੋਏ ਆ।
ਤੇ ਮੀਡੀਆ ਨੂੰ ਬੇਨਤੀ ਕੀਤੀ ਹੈ ਜੀ, ਮੀਡੀਆ ਵਾਲਿਆਂ ਨੂੰ ਜੋ ਜ਼ਿੰਮੇਵਾਰ ਆਪਣੇ ਬਾਬਾ ਜੀ ਗਏ ਸੀ, ਬਾਬਾ ਜੀ ਤੁਹਾਡੀ ਅਰਦਾਸ ਪੂਰੀ ਹੋ ਗਈ ਹੈ, ਤੁਸੀਂ ਅੱਗੇ ਨੂੰ ਚਲੇ ਗਏ ਸੋ ਪਿੱਛੇ ਆ ਜਾਓ। ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਵਾਰ ਕਰਦੇ ਆ।
ਇਹਨਾਂ ਸਿੰਘਾਂ ਦੇ ਵੱਲੋਂ ਪਹਿਰਾਦਾਰੀ ਦੀ ਸੇਵਾ ਜਿਹੜੀ ਹੈਗੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੀਤੀ ਜਾ ਰਹੀ ਹੈ।
ਸਾਡਾ ਇੱਥੇ ਗੁਰੂ ਗ੍ਰੰਥ ਸਾਹਿਬ ਹੈ, ਇਹ ਬਰੂਦ ਜਿਹੜੇ ਗੱਡੇ ਹੁੰਦੇ ਆ, ਇਹਨਾਂ ਦੇ ਵਿੱਚ ਬੜਾ ਭੈੜਾ ਕੈਮੀਕਲ ਜਿਹੜੀ ਅੱਗ ਫੜਦੀ ਹੈ। ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਰਾਜਾ ਰਾਮ ਸਿੰਘ ਜਥੇਦਾਰ ਜੀ, ਘੋੜ ਸਵਾਰੀਏ ਬਾਬਾ ਸਿੰਘ, ਇਹਨਾਂ ਨੂੰ ਬੇਨਤੀ ਕਰਦੇ ਆ, ਗੁਰੂ ਮਹਾਰਾਜ ਦੀ ਸਵਾਰੀ ਬੈਠੀ ਹੋਈ ਹੈ, ਇੱਥੇ ਨਾ ਕੀਤਾ ਜਾਵੇ। ਅੱਗੇ ਤੁਸੀਂ ਪੜ੍ਹ ਲਿਆ ਹੈ, ਇਹ ਜਿਹੜੇ ਆਪਣੇ ਤਾਬਿਆਂ ਦੇ ਵਿੱਚ ਸਿੰਘ ਖੜੇ ਆ, ਉਹਨਾਂ ਨੂੰ ਵੀ ਖਲੋਣਾ ਔਖਾ ਹੋ ਗਿਆ ਹੈ। ਇਹ ਕੰਮ ਨਾ ਕੀਤਾ ਜਾਵੇ। ਜਿਨ੍ਹਾਂ ਨੇ ਸਾਡੇ
ਇਹਦੇ ਨਾਲ ਪੁਲਿਸ ਦੇ ਵੱਲੋਂ ਜਿਹੜਾ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਪਰ ਇਸ ਦੇ ਬਾਵਜੂਦ ਵੀ ਕੁਝ ਸਿੰਘ ਹਜੇ ਵੀ ਬੈਰੀਕੇਡ ਨੂੰ ਧੂ ਕੇ ਲੈ ਕੇ ਆ ਰਹੇ ਨੇ। ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਵਾਟਰ ਕੈਨਨ, ਪਰ ਇਸ ਦੇ ਬਾਵਜੂਦ ਵੀ ਕੁਝ ਸਿੰਘ ਹਜੇ ਵੀ ਬੈਰੀਕੇਡ ਨੂੰ ਧੂ ਕੇ ਲੈ ਕੇ ਆ ਰਹੇ ਨੇ। ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਵਾਟਰ ਕੈਨਨ ਦਾ ਜਿਹੜਾ ਪ੍ਰਯੋਗ ਕੀਤਾ ਜਾ ਰਿਹਾ, ਤੇ ਪਰ ਫਿਰ ਵੀ ਸਿੰਘ ਜਿਹੜੇ ਕੁਝ ਸਿੰਘ ਜਿਹੜੇ ਪ੍ਰਦਰਸ਼ਨਕਾਰੀ ਸਿੰਘ ਜਿਹੜੇ ਡਟੇ ਹੋਏ ਨੇ।
ਤਸਵੀਰਾਂ ਚੰਡੀਗੜ੍ਹ ਮੋਰਚੇ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਿੱਧੀਆਂ ਤਸਵੀਰਾਂ ਚੰਡੀਗੜ੍ਹ ਮੋਰਚੇ ਤੋਂ। ਇੱਧਰ ਸਿੰਘਾਂ ਦੇ ਵੱਲੋਂ ਵੀ ਜਿਹੜੀ ਨਾਅਰੇਬਾਜ਼ੀ ਆ ਉਹ ਕੀਤੀ ਜਾ ਰਹੀ ਆ। ਸਿੰਘ ਇੱਧਰ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਬੰਨੇ ਵਾਟਰ ਕੈਨਨ, ਲੰਮੇ ਸਮੇਂ ਤੋਂ ਜਿਹੜਾ ਵਾਟਰ ਕੈਨਨ ਦਾ ਪ੍ਰਯੋਗ ਆ ਉਹ ਪੁਲਿਸ ਬਲ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸਿੰਘ ਫੇਰ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਪਿੱਛੇ ਆ ਜਾਓ, ਪਿੱਛੇ ਆ ਜਾਓ,
ਪਾਣੀ ਸਾਲਿਆਂ ਦਾ ਓਏ ਚੱਕ ਲੈ ਸਾਰਿਓ, 20 ਬੰਦੇ ਚੱਕ ਲਏ, ਆਪੇ ਗਾਂ ਸਾਰੇ ਚੱਕ ਲਏ। ਸਭ ਤੋਂ ਬੱਸ ਕਢਾਣੀ ਇੱਧਰ ਨੂੰ ਲੰਘਿਆ ਜੀ, ਬਾਕੀ ਉਹ ਬੱਸ ਕਢਾਣ ਲੰਘੇ।
ਉਧਰ ਰੱਖੋ, ਉਧਰ ਹੀ ਰੱਖੋ, ਉਧਰ ਹੀ ਰੱਖ। ਫੇਰ ਦੁਬਾਰਾ ਅੱਗੇ ਸਿੰਘ ਵਧੇ ਨੇ, ਫੇਰ ਅੱਗੇ ਜਾਣਾ, ਫੇਰ ਪਾਣੀ ਦੀਆਂ ਬੁਛਾੜਾਂ, ਫੇਰ ਪਾਣੀ ਦੀਆਂ ਬੁਛਾੜਾਂ, ਲਗਾਤਾਰ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਹੈਗੀਆਂ ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਛੱਡੀਆਂ ਜਾ ਰਹੀਆਂ ਨੇ।
ਬੜੀ ਤਿੱਖੀ ਹੈ। ਤਾਂ ਧਿਆਨ ਰੱਖ, ਉਧਰ ਦੀ ਵੇਖ ਤੂੰ ਜੋ ਕੁਝ ਵੇਖਣਾ। ਓਏ ਕਰ ਲਾ ਪਾਉ ਜੀ।
ਕਰਦੇ ਪੰਜਾਂ ਪਿਆਰਿਆਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚੋਂ ਤੇ ਨਾ ਥੋੜੀ ਜਿਹੀ ਸੰਗਤ ਦਾ 5-10 ਕਰੀਏ ਕਿਰਪਾ ਕਰੋ ਵਾਹਿਗੁਰੂ। ਸ਼ਾਂਤੀ ਮਾਹੌਲ ਰੱਖਿਆ ਜਾਵੇ, ਦੁਬਿਧਾ ਚ ਨਾ ਪੈਣ ਦਿੱਤਾ ਜਾਵੇ।
ਇਹ ਗੋਲੇ ਸਿੱਟਿਆ ਤੁਸੀਂ ਖੋਲਾਂ ਦੇਖੋ ਉੱਪਰ, ਉੱਪਰ ਅਸੀਂ ਆਪ ਗਵਾਹ ਇਸ ਚੀਜ਼ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਹੀਂ ਹੁੰਦਾ।
ਗੁਰੂ ਗ੍ਰੰਥ ਸਾਹਿਬ ਦੇ ਉੱਤੇ ਖੋਲ ਚੱਕ ਲੋ।
ਵਾਹਿਗੁਰੂ ਜੀ, ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦੇ ਪ੍ਰਸ਼ਾਸਨ ਨੂੰ, ਪੰਜਾਂ ਪਿਆਰਿਆਂ ਚੋਂ ਮੇਜਰ ਸਿੰਘ ਬੋਲ ਰਿਹਾ ਜੀ ਮੈਂ, ਤੇ ਕੋਈ ਵੀ ਐਸੀ ਹਰਕਤ ਨਾ ਕੀਤੀ ਜਾਵੇ ਜਿਹਦੇ ਨਾਲ ਆਪਣੇ ਸ਼ਾਂਤਮਈ ਮਾਹੌਲ ਨੂੰ ਖਰਾਬ ਕੀਤਾ ਜਾਵੇ।
ਭਗਵੰਤ ਮਾਨ ਮਰ ਜਾ ਰੱਬ ਕਰਕੇ।
ਕੋਈ 5-10 ਸਿੰਘ ਆ, ਕੋਈ ਬੀਬੀਆਂ ਦੋ ਚਾਰ,
ਉਹ ਭਗਵੰਤ ਮਾਨ, ਤੈਨੂੰ ਸ਼ਰਮ ਨਾ ਰਹੀ, ਤੇਰਾ ਗੁਰੂ ਗ੍ਰੰਥ ਸਾਹਿਬ ਕੀ ਵੀ ਸ਼ਰਮ ਨਾ ਕਰੀ।
ਤੇ ਕਿਰਪਾ ਕਰੋ ਵਾਹਿਗੁਰੂ ਜੀ। ਉਹ ਮੈਂ ਸੰਗਤ ਨੂੰ ਵੀ ਅਪੀਲ ਕਰਦਾ ਕਿ ਸੰਗਤ ਦੇ ਵਿੱਚੋਂ ਵੀ ਕੋਈ ਗੱਲ ਨਾ ਕਰੇ, ਸ਼ਾਂਤਮਈ ਰਵੇ।
ਉਹ ਮਰ ਜਾ ਤੂੰ ਰੱਬ ਕਰਕੇ, ਤੈਨੂੰ ਤਾਂ ਜੱਟ ਕਹਿੰਦਾ ਇਹਨੂੰ ਵੀ ਸ਼ਰਮ ਆਉਂਦੀ ਐ। ਭਗਵੰਤ ਮਾਨ, ਉਹ ਭਗਵੰਤ ਮਾਨ, ਤੂੰ ਤਾਂ ਮੁਸਲਮਾਨ ਦਾ ਵੀ ਟੱਪ ਗਿਆ।
ਜਿੰਨੀ ਸੰਗਤ ਥੋੜੀ ਜਿਹੀ ਹੈ, ਸ਼ਾਂਤਮਈ ਰਹੋ। ਗੁਰੂ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਸ਼ਾਂਤਮਈ ਰਹੋ ਵਾਹਿਗੁਰੂ ਜੀ।
ਭਗਵੰਤ ਮਾਨ, ਭਗਵੰਤ ਮਾਨ, ਮੇਰੀ ਬਾਜ ਨਹੀਂ ਤੈਨੂੰ ਪਹੁੰਚਦੀ, ਤੈਨੂੰ ਤਾਂ ਗੁਰੂ ਗ੍ਰੰਥ ਸਾਹਿਬ ਕੀ ਵੀ ਸ਼ਰਮ ਨਹੀਂ ਰਹੀ, ਜੱਟ ਬਣ ਗਿਆ ਆ।
ਸਾਰੀ ਸੰਗਤ ਨੂੰ ਤੇ ਥੋੜੇ ਬਹੁਤ ਸਿੰਘ ਆ 10-15, ਅਪੀਲ ਹੈ ਕਿ ਗੁਰੂ ਸਾਹਿਬ ਦੇ ਸਤਿਕਾਰ 'ਚ ਨਾ ਸ਼ਾਂਤਮਈ ਰਹੋ।
ਤੇਰਾ ਕਲੇਜਾ ਖਾਨ ਮਰ ਕੱਢ ਗਿਆ ਮੈਂ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਜੋੜ ਕੇ ਬੇਨਤੀ ਦੁਬਾਰਾ ਫੇਰ ਕਰਦਾ ਪੰਜਾਂ ਪਿਆਰਿਆਂ ਚੋਂ, ਕਿਰਪਾ ਕਰੋ ਵਾਹਿਗੁਰੂ ਜੀ, ਕਿਰਪਾ ਕਰੋ, ਕੁਝ ਨਹੀਂ ਕਰਨਾ, ਮਾਹੌਲ ਨੂੰ ਖਰਾਬ ਨਾ ਕੀਤਾ ਜਾਵੇ, ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰੋ, ਸ਼ਾਂਤਮਈ ਰੱਖੋ।
ਭਗਵੰਤ ਮਾਨ।
ਸ਼ਾਂਤਮਈ ਰਹੋ, ਸਾਰੀ ਸੰਗਤ ਸ਼ਾਂਤਮਈ ਰਹੋ। ਕੋਈ ਵੀ ਵੀਡੀਓ ਕਾਲ ਨਾ ਬਣਾਵੇ, ਕੋਈ ਸ਼ਾਂਤਮਈ ਰਹੋ, ਕਿਸੇ ਨੇ ਵੀਡੀਓ ਕਾਲ ਨਹੀਂ ਬਣਾਉਣੀ।
ਉਹ ਇੰਨਾ ਧੱਕਾ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਣ ਕੇ ਬੰਬ ਚਲਾਈ ਜਾਂਦਾ ਪ੍ਰਸ਼ਾਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਭਾਈ ਗੁਰੂ ਦੇ ਸਿੱਖਾਂ ਨੂੰ ਬੇਨਤੀ ਹੈ ਵੀ ਆਪਣੇ ਗੁਰੂ ਨਾਲ ਮਤਾ ਕਰੋ ਪਹਿਲਾਂ। ਉਹ ਗੁਰੂ ਦੇ ਸਿੱਖੋ, ਪਹਿਲਾਂ ਆਪਣੇ ਆਪਣੇ ਗੁਰੂ ਨਾਲ ਮਤਾ ਕਰੋ।
ਆਹ ਵੇਖੋ, ਵੇਖੋ, ਗੁਰੂ ਦੀ ਹਜ਼ੂਰੀ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਬੰਬਬਾਰੀ ਕੀਤੀ ਜਾ ਰਹੀ ਹੈ।
ਸਰਕਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਚੱਲਣਾ, ਇਹ ਪ੍ਰਸ਼ਾਸਨ ਨਾਲ ਹੋਵੇ। ਜੇ ਤੁਸੀਂ ਕੀ ਕਰ ਦਿੱਤਾ, ਸਾਨੂੰ ਨਹੀਂ ਹੈਗਾ ਏਦਾਂ ਦੇ। ਤੁਸੀਂ ਇੱਕ ਗੱਲ ਹੈ, ਦੋ ਗੱਲ ਹੈ, ਹੁਣ ਵਾਧੂ ਨਾ ਕਰੋ। ਇੱਕ ਬੇਨਤੀ ਹੈ ਪ੍ਰਸ਼ਾਸਨ ਨੂੰ, ਆਈ ਸਹਿ ਸੁਭਾਅ ਜਿਹੜੀ ਹੈ ਬਹਿ ਕੇ ਮਤਾ ਕਰਕੇ ਤੁਹਾਡੇ ਨਾਲ ਫੇਰ ਦੇਖਾਂਗੇ ਤੁਹਾਡਾ ਕੀ ਲੱਗੀ ਠੋਕਣਾ ਆ। ਜੇ ਏਦਾਂ ਦੀ ਗੱਲ ਕਰਦੇ ਤਾਂ ਸਾਡਾ ਮਤਾ ਹੋਣ ਦੇ ਇੱਕ।
ਬੇਨਤੀ ਹੈ ਗੁਰੂ ਦੇ ਸਿੱਖਾਂ ਨੂੰ, ਬੇਨਤੀ ਹੈ ਕਿ ਗੁਰੂ ਦੀ ਹਜ਼ੂਰੀ 'ਚ ਆ ਕੇ ਗੁਰੂ ਦਾ ਹੁਕਮਨਾਮਾ ਸਾਹਿਬ ਸਰਵਣ ਕਰੋ। ਸਾਰਿਆਂ ਨੂੰ ਬੇਨਤੀ ਆ, ਮੂਰਖੇ ਨਾਲ ਨਾ ਲੁੱਝੀਏ। ਅਸੀਂ ਉਹ ਮੂਰਖਾਂ ਵਾਲੇ ਕੰਮ ਨਹੀਂ ਕਰਨੇ, ਨਾ ਅਸੀਂ ਲੁੱਝਣ ਵਾਲਾ ਕੰਮ ਕਰਨਾ। ਤੇ ਬੇਨਤੀ ਆ ਤੇ ਸਾਰੇ ਗੁਰੂ ਦੇ ਸਿੱਖਾਂ ਨੂੰ, ਮਹਾਕਾਲ ਸਰੂਪ ਨੂੰ, ਹਾਂਜੀ, ਗੁਰੂ ਸਾਹਿਬ ਦਾ ਸਤਿਕਾਰ ਇਹਨਾਂ ਨੇ ਬੇਅਦਬੀ ਤੇ ਇੱਕ ਵਾਰੀ ਕਰ ਦਿੱਤੀ ਆ, ਇਹਦਾ ਜਵਾਬ ਦੇਣਾ ਪਊਗਾ। ਅਸੀਂ ਵਾਹਿਗੁਰੂ।
ਮੋਰਚੇ ਤੇ ਤੁਸੀਂ ਦੇਖ ਰਹੇ ਹੋ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤੇ ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪ੍ਰਕਾਸ਼ ਨੇ।
ਗ੍ਰੰਥ ਸਾਹਿਬ ਮਹਾਰਾਜ ਜੁਗੋ ਯੁਗ ਅਟਲ। ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਨੂੰ ਪਾਣੀ ਗੋਲੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਲੱਕੜ ਦੀ ਬੱਸ ਨੂੰ ਪਾਲਕੀ ਦੇ ਵਿੱਚ ਬਰੂਦ ਦੇ ਤੌਰ ਤੇ ਉੱਤੇ ਰਮਾਲਾ ਸਾਹਿਬ ਹੁੰਦੇ ਨੇ, ਰਮਾਲਾ ਸਾਹਿਬ ਵਾਲੇ ਪਾਸੇ ਨੂੰ ਮੈਂ ਪ੍ਰਸ਼ਾਸਨ ਨੂੰ ਕਰ ਰਿਹਾ ਹੈ, ਰਿਕੁਐਸਟ ਕਰ ਰਿਹਾ ਹੈ।
ਕਿੰਨੀ ਕੁ ਦੂਰੀ ਹੈਗੀ ਆ ਇਹ, ਕਿੰਨੀ ਕੁ ਦੂਰੀ ਹੈਗੀ ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ? ਆ ਤੁਸੀਂ ਦੇਖ ਰਹੇ ਹੋ ਬਿਲਕੁਲ
ਇੱਧਰ ਸਾਡਾ ਮੋਰਚਾ ਹੈ, ਮੋਰਚੇ ਦੇ ਵਿੱਚ ਗੋਲੇ ਸੁੱਟੇ ਨਾ ਜਾਣ। ਮੈਂ ਮੇਰੇ ਜਥੇਦਾਰਾਂ ਨੂੰ ਬੇਨਤੀ ਕਰ ਰਿਹਾ ਹਾਂ, ਜਥੇਦਾਰ ਜੀ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਇੱਥੇ ਗੱਡੇ ਪੈਟਰੋਲ ਤੋਂ ਵੱਧ ਅੱਗ ਪ੍ਰੋਡਕਸ਼ਨ ਦੀ ਹੋਇਆ ਕਰਦੀ ਹੈ।
ਬਿਲਕੁਲ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉੱਥੇ ਹੀ ਗੋਲੇ ਸੁੱਟੇ ਜਾ ਰਹੇ ਨੇ।
ਜੋ ਗੱਡਿਆਂ ਦੇ ਵਿੱਚ ਕੈਮੀਕਲ ਹੈ, ਉਹ ਉਹਦੇ ਵਿੱਚ ਇੱਕ ਬਰੂਦ ਪੈਟਰੋਲ ਤੋਂ ਵੱਧ ਬਰੂਦ ਹੁੰਦਾ ਹੈ।
ਆ ਤੁਸੀਂ ਦੇਖ ਰਹੇ ਹੋ
ਇਹ ਤੁਹਾਡੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਖਾਲਸਾ ਜੀ, ਜਦੋਂ ਖਾਲਸਾ ਜੀ ਅੱਗੇ ਬੇਨਤੀ ਕੀਤੀ ਜਾਵੇ, ਖਾਲਸਾ ਤੁਹਾਨੂੰ ਹੁਕਮ ਕੀਤਾ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਕਿਹਾ ਜਾਂਦਾ ਹੈ, ਆਪਣਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਦੀ ਸਵਾਰੀ ਕਰਦੇ ਆ ਨਾ ਇਹੋ ਜਿਹੀਆਂ ਲੈ ਜਾਣ।
ਇੱਕ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ ਉੱਥੇ ਹੀ ਗੋਲੇ ਸੁੱਟੇ ਜਾ ਰਹੇ ਨੇ।
ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ, ਪੰਡਾਲ ਦੇ ਵਿੱਚ ਆਓ।
ਆ ਦੇਖੋ,
ਵਾਹਿਗੁਰੂ ਜੀ ਕੀ ਫਤਿਹ।
ਆ ਦੇਖੋ,
ਉਹ ਸਰਕਾਰ ਨੂੰ ਬੇਨਤੀ ਹੈ, ਦੇਖੋ ਬਈ ਗੁਰੂ ਮਹਾਰਾਜ ਦਾ ਸਰੂਪ ਆ, ਤੁਹਾਨੂੰ ਜਰਮਾ ਜਰਮਾ ਚੱਕਰ ਤੁਹਾਨੂੰ ਭੁਗਤਣਾ ਪਊਗਾ, ਤੁਹਾਡੇ ਰਸਾਂ ਨੂੰ ਭੁਗਤਣਾ ਪਊਗਾ ਭਰਾਵੋ। ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਸਮਝਦੇ ਆ? ਅਸੀਂ ਖਾਲਸਾ ਰੂਪ ਆ, ਇਹ ਨਾ ਕਰੋ ਤੁਸੀਂ ਕੰਮ, ਤੁਹਾਡੇ ਅਸੀਂ ਦੁਸ਼ਮਣ ਨਹੀਂ ਹੈਗੇ। ਸਮਝੇ? ਤੇ ਗੋਲਾ ਬਾਰੂਦ ਬੰਦ ਕਰ ਦਿਓ, ਬੇਨਤੀ ਹੈ ਤੁਹਾਡੀ ਅੱਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਪਿਆ ਹੋਇਆ ਹੈ ਤੇ ਬਾਦਲਾਂ ਤੱਕ ਭੁਗਤਣਾ ਪਿਆਗਾ, ਤੇ ਸਾਰਿਆਂ ਨੂੰ ਭੁਗਤਣਾ ਪਿਆਗਾ। ਭਾਈ ਬੇਨਤੀ ਆ, ਇਹ ਜਵਾਬ ਬੰਦ ਕਰ ਦਿਓ। ਬੇਨਤੀ ਹੈ ਤੇ ਵੱਲੋਂ ਬੱਚੇ ਬੈਠੇ ਹੋਏ ਆ।
ਤੇ ਮੀਡੀਆ ਨੂੰ ਬੇਨਤੀ ਕੀਤੀ ਹੈ ਮੀਡੀਆ ਵਾਲਿਆਂ ਨੂੰ, ਜੋ ਜ਼ਿੰਮੇਵਾਰ ਆਪਣੇ ਬਾਬਾ ਜੀ ਗਏ ਸੀ, ਬਾਬਾ ਜੀ ਤੁਹਾਡੀ ਅਰਦਾਸ ਪੂਰੀ ਹੋ ਗਈ ਹੈ, ਤੁਸੀਂ ਅੱਗੇ ਨੂੰ ਚਲੇ ਗਏ ਹੋ, ਪਿੱਛੇ ਆ ਜਾਓ। ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਦਰਬਾਰ ਸਾਹਿਬ ਕਰਦੇ ਆ।
ਇਹਨਾਂ ਸਿੰਘਾਂ ਦੇ ਵੱਲੋਂ ਪਹਿਰਾਦਾਰੀ ਦੀ ਸੇਵਾ ਜਿਹੜੀ ਹੈਗੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੀਤੀ ਜਾ ਰਹੀ ਹੈ।
ਸਾਡਾ ਇੱਥੇ ਗੁਰੂ ਗ੍ਰੰਥ ਸਾਹਿਬ ਹੈ, ਇਹ ਬਰੂਦ ਜਿਹੜੇ ਗੱਡੇ ਹੁੰਦੇ ਆ, ਇਹਨਾਂ ਦੇ ਵਿੱਚ ਬੜਾ ਭੈੜਾ ਕੈਮੀਕਲ ਦੀ ਅੱਗ ਫੜਦੀ ਹੈ। ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਰਾਜਾ ਰਾਮ ਸਿੰਘ ਜਥੇਦਾਰ ਜੀ, ਘੋੜ ਸਵਾਰੀਏ ਬਾਬਾ ਸਿੰਘ, ਇਹਨਾਂ ਨੂੰ ਬੇਨਤੀ ਕਰਦੇ ਆ, ਗੁਰੂ ਮਹਾਰਾਜ ਦੀ ਸਵਾਰੀ ਬੈਠੀ ਹੋਈ ਹੈ, ਇੱਥੇ ਨਾ ਕੀਤਾ ਜਾਵੇ। ਅੱਗੇ ਤੁਸੀਂ ਪੜ੍ਹਦੇ ਆਏ, ਇਹ ਜਿਹੜੇ ਆਪਣੇ ਤਾਬਿਆਂ ਦੇ ਵਿੱਚ ਸਿੰਘ ਖੜੇ ਆ, ਉਹਨਾਂ ਨੂੰ ਵੀ ਖਲੋਣਾ ਔਖਾ ਹੋ ਗਿਆ ਹੈ। ਇਹ ਕੰਮ ਨਾ ਕੀਤਾ ਜਾਵੇ ਜਿਹਨੇ ਕਿ ਸਾਡੇ।
ਇਹਦੇ ਨਾਲ ਪੁਲਿਸ ਦੇ ਵੱਲੋਂ ਜਿਹੜਾ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ।
ਪਰ ਇਸ ਦੇ ਬਾਵਜੂਦ ਵੀ ਕੁਝ ਸਿੰਘ ਹਜੇ ਵੀ ਬੈਰੀਕੇਡ ਨੂੰ ਧੂ ਕੇ ਲੈ ਕੇ ਆ ਰਹੇ ਨੇ।